ਉਮੀਦ ਸੰਸਥਾ ਦੇ ਵੱਲੋਂ ਇੱਕ ਸੈਲਫ ਹੈਲਪ ਗਰੁੱਪ ਬਣਾ ਕੇ ਪਹਿਲਾਂ ਔਰਤਾਂ ਨੂੰ ਕਿਤੇ ਨਾ ਕਿਤੇ ਇਕੱਠਾ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਦਾ ਲੋਨ ਕਰਵਾ ਕੇ ਉਹਨਾਂ ਨੂੰ ਸਬਸਿਡੀ ਦੇ ਉੱਪਰ ਜਿਹੜੀ ਆ ਇਹ ਮਸ਼ੀਨ ਉਹਨਾਂ ਦੇ ਵੱਲੋਂ ਦਿੱਤੀ ਗਈ ਆ, ਜਿਸ ਦੇ ਨਾਲ ਕਿਤੇ ਨਾ ਕਿਤੇ ਸਵੈ ਰੋਜ਼ਗਾਰ ਇਹ ਔਰਤਾਂ ਆਪਣੇ ਘਰ ਦੇ ਕੰਮਾਂ ਦੇ ਵਿੱਚੋਂ ਸਮਾਂ ਕੱਢ ਕੇ ਕਰਦੀਆਂ ਨੇ। ਡਿਸਪੋਜ਼ਲ ਪਲੇਟਸ ਬਣਾ ਰਹੇ ਹੋ, ਕਿੱਥੋਂ ਲੈ ਕੇ ਆਉਂਦੇ ਹੋ, ਕਿੱਥੇ ਸਪਲਾਈ ਹੁੰਦੀ ਹੈ, ਕਿੰਨੀ ਕੁ ਕਮਾਈ ਹੋ ਜਾਂਦੀ ਹੈ?
ਇਹ ਰੋ ਮਟੀਰੀਅਲ ਅਸੀਂ ਹੁਣ ਪਹਿਲਾਂ ਅੰਬਾਲੇ ਤੋਂ ਲੈ ਕੇ ਆਉਂਦੇ ਸੀ, ਹੁਣ ਅਸੀਂ ਰੋ ਮਟੀਰੀਅਲ ਲੁਧਿਆਣੇ ਤੋਂ ਲੈ ਕੇ ਆ ਰਹੇ ਹਾਂ। ਹਾਂਜੀ, ਇਹ ਸਪਲਾਈ ਅਸੀਂ ਜਿਵੇਂ ਨਾਭਾ ਹੋ ਗਿਆ, ਜਿੱਥੋਂ ਵੀ ਸਾਨੂੰ ਆਰਡਰ ਆ ਜੇ, ਅਸੀਂ ਨੰਬਰ ਪਾਇਆ ਹੋਇਆ ਆਪਣਾ, ਜਿੱਥੋਂ ਵੀ ਆਰਡਰ ਆ ਜੇ, ਨਾਭੇ ਤੋਂ ਆ ਜੇ, ਭਵਾਨੀਗੜ੍ਹ ਤੋਂ ਆ ਜੇ, ਕਿੱਥੋਂ ਵੀ ਆਰਡਰ ਆ ਜੇ, ਅਸੀਂ ਉੱਥੇ ਹੀ ਸਪਲਾਈ ਕਰਦੇ ਹਾਂ।
ਦੇਖੋ, ਔਰਤ ਹਮੇਸ਼ਾ ਇਸ ਚੀਜ਼ ਨੂੰ ਮਹਿਸੂਸ ਕਰਦੀ ਹੈ, ਪੇਕੇ ਘਰ ਹੁੰਦੀ ਹੈ ਤਾਂ ਉਹ ਬਾਪ ਦੇ ਸਿਰ ਤੇ ਹੁੰਦੀ ਹੈ, ਸਹੁਰੇ ਘਰ ਆਉਂਦੀ ਹੈ ਤਾਂ ਆਪਣੇ ਮਾਈਏ ਦੇ ਸਿਰ ਤੇ ਹੋ ਜਾਂਦੀ ਹੈ, ਫਿਰ ਔਲਾਦ ਹੋ ਜਾਂਦੀ ਹੈ। ਉਹਦਾ ਤਾਂ ਸਾਰੀ ਉਮਰ 'ਚ ਕੁਝ ਵੀ ਨਹੀਂ ਹੁੰਦਾ। ਉਹਦਾ ਇਹ ਹੁੰਦਾ ਜੀ ਕਿ ਜਦੋਂ ਉਹ ਇਸ ਤਰ੍ਹਾਂ ਦੇ ਕਿੱਤਿਆਂ ਨਾਲ ਜੁੜਦੀ ਹੈ, ਆਪਣੀ ਆਮਦਨ ਨੂੰ ਆਪਣੇ ਹੱਥਾਂ ਤੇ ਰੱਖ ਕੇ ਦੇਖਦੀ ਹੈ, ਚਾਹੇ ਦੀ ਉਹ ਪੰਜ ਰੁਪਏ ਨੇ, ਦਸ ਰੁਪਏ ਨੇ, ਤੇ ਜਿਹੜਾ ਜਦੋਂ ਉਸ ਆਮਦਨ ਦੇ ਨਾਲ ਉਹ ਕੋਈ ਲੋੜ ਪੂਰੀ ਕਰਦੀ ਹੈ, ਇਸ ਤੋਂ ਵੱਡਾ ਸਕੂਨ ਜ਼ਿੰਦਗੀ ਦਾ ਔਰਤ ਲਈ ਕੋਈ ਨਹੀਂ ਹੁੰਦਾ ਜੀ।
ਸਾਡੇ ਭੈਣਾਂ ਦੀ ਉਮੀਦ ਪਾਣੀ ਬਚਾਓ ਜੋ ਸਾਡਾ ਗਰੁੱਪ ਹੈ, ਇਹਦੇ ਵਿੱਚ ਛੇ ਮੈਂਬਰ ਆ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹ ਡਿਸਪੋਜ਼ੇਬਲ ਪਲੇਟ ਬਣਾ ਰਹੇ ਆ। ਇਹ ਮਸ਼ੀਨ ਆਪਾਂ ਅੰਬਾਲਾ ਤੋਂ ਲੈ ਕੇ ਆਏ ਸੀਗੇ ਐਂਡ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ।
ਯੈਸ।
ਇਹਨਾਂ ਦੀ ਆਪਾਂ ਮਾਰਕੀਟਿੰਗ ਦੇ ਵਿੱਚ ਇਹਨਾਂ ਦੀ ਪੂਰੀ ਮਦਦ ਕਰ ਰਹੇ ਹਾਂ। ਆਲਸੋ ਇਹਨਾਂ ਨੂੰ ਜੋ ਲੋਨ ਦਿਲਾ ਕੇ ਇਹ ਕੰਮ ਸ਼ੁਰੂ ਕੀਤਾ ਹੈ, ਇਹਦੇ ਵਾਸਤੇ ਵੀ ਆਪਾਂ ਇਹਨਾਂ ਦੀ ਪੂਰੀ ਮਦਦ ਕੀਤੀ ਹੈ।
ਸੰਗਰੂਰ ਦੇ ਵਿੱਚ ਉਮੀਦ ਸੰਸਥਾ ਹੁਣ ਔਰਤਾਂ ਨੂੰ ਸਵੈ ਰੋਜ਼ਗਾਰ ਦੇ ਰਹੀ ਹੈ। ਜਿਹੜੀਆਂ ਘਰੇਲੂ ਔਰਤਾਂ ਨੇ, ਘਰ ਦੇ ਕੰਮ ਕਰਦੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰੋਜੈਕਟ ਖੋਲ੍ਹ ਕੇ ਦਿੱਤੇ ਜਾ ਰਹੇ ਨੇ, ਜਿਸ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੇ ਘਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਹੋ ਰਿਹਾ। ਆਪਣੇ ਪਤੀ ਦੇ ਨਾਲ ਔਰਤਾਂ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ ਨੇ, ਘਰ ਦੇ ਖਰਚੇ ਕਰਦੀਆਂ ਨੇ। ਤੁਹਾਨੂੰ ਇਹ ਤਸਵੀਰ ਦਿਖਾ ਦਈਏ। ਪਹਿਲਾਂ ਤਾਂ ਅਸੀਂ ਸੰਗਰੂਰ ਦੇ ਪਿੰਡ ਬੀਂਬੜ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਉਮੀਦ ਸੰਸਥਾ ਦੇ ਵੱਲੋਂ ਇੱਕ ਸੈਲਫ ਹੈਲਪ ਗਰੁੱਪ ਬਣਾ ਕੇ ਪਹਿਲਾਂ ਔਰਤਾਂ ਨੂੰ ਕਿਤੇ ਨਾ ਕਿਤੇ ਇਕੱਠਾ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਦਾ ਲੋਨ ਕਰਵਾ ਕੇ ਉਹਨਾਂ ਨੂੰ ਸਬਸਿਡੀ ਦੇ ਉੱਪਰ ਜਿਹੜੀ ਆ ਇਹ ਮਸ਼ੀਨ ਉਹਨਾਂ ਦੇ ਵੱਲੋਂ ਦਿੱਤੀ ਗਈ ਆ, ਜਿਸ ਦੇ ਨਾਲ ਕਿਤੇ ਨਾ ਕਿਤੇ ਸਵੈ ਰੋਜ਼ਗਾਰ ਇਹ ਔਰਤਾਂ ਆਪਣੇ ਘਰ ਦੇ ਕੰਮਾਂ ਦੇ ਵਿੱਚੋਂ ਸਮਾਂ ਕੱਢ ਕੇ ਕਰਦੀਆਂ ਨੇ ਤੇ ਵਧੀਆ ਜਿਹੜੀ ਆ ਕਮਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਪਹਿਲਾਂ ਆਪਣੇ ਘਰ ਦੇ ਕੰਮ ਕਰਦੀਆਂ ਨੇ ਤੇ ਉਸ ਤੋਂ ਬਾਅਦ ਇਹ ਡਿਸਪੋਜ਼ਲ ਪਲੇਟਸ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵਿਆਹਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਦੁਕਾਨਾਂ ਦੇ ਉੱਪਰ ਸਾਨੂੰ ਵਰਤੀਆਂ ਜਾਂਦੀਆਂ, ਤਾਂ ਇਹ ਜਿਹੜਾ ਕੰਮ ਹੈਗਾ ਔਰਤਾਂ ਦੇ ਵੱਲੋਂ ਕੀਤਾ ਜਾ ਰਿਹਾ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਰੇਸ਼ਮਾ ਰਾਣੀ।
ਕਿਸ ਤਰੀਕੇ ਨਾਲ ਦੇਖਦੇ ਹੋ ਇਹ ਕੰਮਕਾਰ ਬਾਰੇ? ਥੋੜ੍ਹਾ ਜਿਹਾ ਸਾਨੂੰ ਪਹਿਲਾਂ ਜਾਣਕਾਰੀ ਦਿਓ, ਕਿਸ ਤਰੀਕੇ ਨਾਲ ਤੁਹਾਡਾ ਦਿਨ ਦੀ ਸ਼ੁਰੂਆਤ ਹੁੰਦੀ ਹੈ, ਕਿੰਨਾ ਕੁ ਸਮਾਂ ਦਿੰਦੇ ਹੋ ਤੇ ਕਿੰਨਾ ਸਮਾਂ ਕੰਮ ਕਰਕੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ?
ਅਸੀਂ ਘਰ ਦੇ ਕੰਮ ਨਿਬੇੜ ਕੇ ਦਸ ਵਜੇ ਇੱਥੇ ਆ ਪਹੁੰਚਦੇ ਹਾਂ। ਇੱਥੇ ਫਿਰ ਅਸੀਂ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੰਮ ਕਰਦੇ ਹਾਂ।
ਠੀਕ ਹੈ।
ਹਾਂਜੀ।
ਤਾਂ ਚਾਰ ਪੰਜ ਘੰਟੇ ਸਿਰਫ ਦਿੰਦੇ ਹੋ?
ਹਾਂਜੀ, ਫਿਰ ਇੱਦਾਂ ਹੈ ਨਾ ਸਰ, ਘਰ ਦੇ ਬੱਚੇ ਵੀ ਨੇ, ਘਰ ਵੀ ਦੇਖਣਾ, ਕੰਮ ਦੇ ਨਾਲ ਨਾਲ ਸਾਰਾ ਕੁਛ ਦੇਖਣਾ ਪੈਂਦਾ। ਹਾਂਜੀ, ਘਰ ਵੀ ਦੇਖਦੇ ਹਾਂ।
ਤਾਂ ਇਹ ਡਿਸਪੋਜ਼ਲ ਪਲੇਟਸ ਬਣਾ ਰਹੇ ਹੋ, ਕਿੱਥੋਂ ਲੈ ਕੇ ਆਉਂਦੇ ਹੋ, ਕਿੱਥੇ ਸਪਲਾਈ ਹੁੰਦੀ ਹੈ, ਕਿੰਨੀ ਕੁ ਕਮਾਈ ਹੋ ਜਾਂਦੀ ਹੈ?
ਇਹ ਰੋ ਮਟੀਰੀਅਲ ਅਸੀਂ ਹੁਣ ਪਹਿਲਾਂ ਅੰਬਾਲੇ ਤੋਂ ਲੈ ਕੇ ਆਉਂਦੇ ਸੀ, ਹੁਣ ਅਸੀਂ ਰੋ ਮਟੀਰੀਅਲ ਨਾ ਲੁਧਿਆਣੇ ਤੋਂ ਲੈ ਕੇ ਆ ਰਹੇ ਹਾਂ। ਹਾਂਜੀ, ਇਹ ਸਪਲਾਈ ਅਸੀਂ ਜਿਵੇਂ ਨਾਭਾ ਹੋ ਗਿਆ, ਜਿੱਥੋਂ ਵੀ ਸਾਨੂੰ ਔਡਰ ਆ ਜੇ, ਅਸੀਂ ਨੰਬਰ ਪਾਇਆ ਹੋਇਆ ਆਪਣਾ, ਜਿੱਥੋਂ ਵੀ ਔਡਰ ਆ ਜੇ, ਨਾਭੇ ਤੋਂ ਆ ਜੇ, ਭਵਾਨੀਗੜ੍ਹ ਤੋਂ ਆ ਜੇ, ਕਿੱਥੋਂ ਵੀ ਔਡਰ ਆ ਜੇ, ਅਸੀਂ ਉੱਥੇ ਹੀ ਸਪਲਾਈ ਕਰਦੇ ਹਾਂ ਇਸਨੂੰ।
ਕਿਸ ਤਰੀਕੇ ਨਾਲ ਦੇਖਦੇ ਹੋ, ਪਹਿਲਾਂ ਦੀ ਅਗਰ ਗੱਲ ਕਰੀਏ, ਪਹਿਲਾਂ ਘਰੇਲੂ ਕੰਮ ਕਰਦੇ ਸੀ, ਹੁਣ ਕਿੰਨੀ ਕੁ ਕਮਾਈ ਕੰਮ ਕਰ ਲੈਂਦੇ ਹੋ, ਪਰਿਵਾਰ ਕਿੰਨਾ ਖੁਸ਼ ਆ?
ਪਰਿਵਾਰ ਖੁਸ਼ ਹੈ, ਸਾਨੂੰ ਪਰਿਵਾਰ ਦੀ ਸਪੋਰਟ ਨਾਲ ਹੀ ਹਰ ਇੱਕ ਕੰਮ ਹੁੰਦਾ ਹੈ। ਅਗਰ ਪਰਿਵਾਰ ਮੈਂਬਰ ਖੁਸ਼ ਹੈ ਤਾਂ ਤਾਂ ਹੀ ਅਸੀਂ ਇਹ ਕੰਮ ਸਟਾਰਟ ਕੀਤਾ ਹੈ। ਹਾਂਜੀ।
ਜਦੋਂ ਆਪਣੀ ਕਮਾਈ ਹੁੰਦੀ ਆ ਤਾਂ ਜ਼ਿਆਦਾ ਹੌਸਲਾ ਨਹੀਂ ਹੁੰਦਾ?
ਹਾਂਜੀ ਹਾਂਜੀ, ਹੌਸਲਾ ਤਾਂ ਹੁੰਦਾ ਹੀ ਹੈ, ਜਦੋਂ ਆਪਾਂ ਕੰਮ ਕਰਨਾ, ਕਮਾਈ ਹੋਣੀ ਹੈ ਤੇ ਉਹਦੇ ਨਾਲ ਹੌਸਲਾ ਹੀ ਹੋਊਗਾ। ਹਾਂਜੀ।
ਕਿੰਨੀ ਕੁ ਕਮਾਈ ਕਰ ਲੈਂਦੇ ਹੋ? ਛੇ ਜਾਣੇ ਲੱਗਦੇ ਹੋ, ਪੰਜ ਛੇ ਘੰਟੇ ਦੇ ਕੇ ਕਿੰਨੇ ਕੁ ਪੈਸੇ ਬਣਾ ਲੈਂਦੇ ਹੋ?
ਕਈ ਵਾਰੀ ਹਜ਼ਾਰ ਰੁਪਈਆ ਵੀ ਬਣ ਜਾਂਦਾ, ਕਈ ਵਾਰੀ ਸ ਹਾਂਜੀ, ਕਈ ਵਾਰੀ ਸੱਤ ਅੱਠ ਸੌ, ਨਹੀਂ ਰੋਜ਼ ਦਾ ਤਾਂ ਨਹੀਂ, ਸੱਤ ਅੱਠ ਸੌ ਰੋਜ਼ ਦਾ ਡੇਲੀ ਦਾ ਹੈ।
ਰੋਜ਼ ਦਾ?
ਜਿਵੇਂ ਅੱਜ ਰੋ ਮਟੀਰੀਅਲ ਗਿਆ ਹੈ, ਉਸਦੇ ਵਿੱਚ ਫਿਰ ਅਸੀਂ ਦੇਖਦੇ ਹਾਂ ਵੀ ਸਾਨੂੰ ਕੀ ਬੱਚਤ ਹੋਈ ਹੈ, ਕੀ ਰੋ ਮਟੀਰੀਅਲ ਦਾ ਖਰਚਾ ਨਿਕਲਿਆ ਹੈ। ਅਸੀਂ ਸਭ ਕੁਛ ਦੇਖ ਕੇ ਫਿਰ ਦੇਖਦੇ ਹਾਂ ਵੀ ਸਾਨੂੰ ਕੀ ਬਚਿਆ ਇਸ ਦੇ ਵਿੱਚ। ਹਾਂਜੀ।
ਤਾਂ ਬਿਲਕੁਲ ਪੰਜ ਛੇ ਔਰਤਾਂ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ ਕੰਮ ਕਰ ਰਹੇ ਨੇ, ਜਿੱਥੇ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸ਼ੁਰੂਆਤ ਹੈਗੀ ਆ ਉਹ ਉਮੀਦ ਸੰਸਥਾ ਦੇ ਵੱਲੋਂ ਕੀਤੀ ਜਾਂਦੀ ਆ। ਅਗਰ ਘਰੇਲੂ ਔਰਤਾਂ ਨੇ ਇਸ ਸੰਸਥਾ ਨਾਲ ਜੁੜਨਾ ਜਾਂ ਇਸ ਤਰੀਕੇ ਨਾਲ ਆਪਣੇ ਘਰ ਦੇ ਕੰਮਾਂ ਦੇ ਨਾਲ ਨਾਲ ਸਮੇਂ ਕੱਢ ਕੇ ਚਾਰ ਪੈਸੇ ਬਚਾਉਣੇ ਨੇ, ਤਾਂ ਉਹ ਕਿਸ ਤਰੀਕੇ ਨਾਲ ਜੁੜ ਸਕਦੇ ਨੇ? ਮੈਡਮ ਸਾਡੇ ਨਾਲ ਨੇ। ਮੈਮ, ਕਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਗਰੁੱਪ ਬਣਾਉਂਦੇ ਹੋ, ਕਿਵੇਂ ਉਹਨਾਂ ਨੂੰ ਜੋੜਦੇ ਹੋ, ਕਿਵੇਂ ਸਵੈ ਰੋਜ਼ਗਾਰ ਦਿੰਦੇ ਹੋ?
ਹਾਂਜੀ, ਇਹ ਚੇਅਰਮੈਨ ਸ਼੍ਰੀ ਅਰਵਿੰਦ ਖੰਨਾ ਜੀ ਦੀ ਅਗਵਾਈ ਦੇ ਵਿੱਚ ਉਮੀਦ ਦੇ ਬੈਨਰ ਹੇਠ ਭੈਣਾਂ ਦੀ ਉਮੀਦ ਪ੍ਰੋਜੈਕਟ ਚੱਲਦਾ ਹੈ, ਜਿਹੜਾ ਕਿ ਜਿਹਦੇ ਵਿੱਚ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਆ ਲੇਡੀਜ਼ ਦੇ। ਇੱਕ ਗਰੁੱਪ ਦੇ ਵਿੱਚ ਬਾਰਾਂ ਤੋਂ ਪੰਦਰਾਂ ਲੇਡੀਜ਼ ਨੇ ਜਿਹੜੀਆਂ ਉਹ ਸ਼ਾਮਿਲ ਹੋ ਸਕਦੀਆਂ ਨੇਗੀਆਂ, ਤੇ ਸਰਵਿਸ ਏਰੀਏ ਦੀ ਬੈਂਕ ਵਿੱਚ ਉਹਦਾ ਬਚਤ ਖਾਤਾ ਖੁਲਾਇਆ ਜਾਂਦਾ ਹੈ। ਸਟਾਰਟਿੰਗ ਦੇ ਵਿੱਚ ਗਰੁੱਪ ਆ ਜਿਹੜਾ ਇੱਕ ਛੋਟੀ ਛੋਟੀ ਬਚਤਾਂ ਕਰਦਾ ਆਪਣਾ, ਤੇ ਇਹਦੇ ਵਿੱਚ ਮੇਨ ਚੀਜ਼ ਜਿਹੜੀ ਹੁੰਦੀ ਹੈ ਕਿ ਬੈਂਕ ਮੈਨੇਜਰ ਨੇ ਇਹ ਦੇਖਣਾ ਹੁੰਦਾ ਹੈ ਕਿ ਗਰੁੱਪ ਲੋਨ ਦੇ ਕਾਬਿਲ ਹੋਇਆ, ਸੱਤ ਮਹੀਨੇ ਹੋ ਗਏ, ਦੇ ਸਕਦੇ ਆ ਲੋਨ। ਤਾਂ ਉਹਦੇ ਲਈ ਦੋ ਚੀਜ਼ਾਂ ਅਹਿਮ ਹੁੰਦੀਆਂ ਕਿ ਗਰੁੱਪ ਨੇ ਜਿਹੜੀ ਬਚਤ ਕੀਤੀ ਹੈ ਉਹਦਾ ਲੈਣ ਦੇਣ ਕਿਵੇਂ ਕਰ ਰਿਹਾ ਹੈ ਤੇ ਉਹਦੀ ਰੀਪੇਮੈਂਟ ਕਿਵੇਂ ਹੋ ਰਹੀ ਹੈ। ਜੇ ਫਿਰ ਕਿਸੇ ਥਾਂ ਤੇ ਜਾ ਕੇ ਸਿਬਲ ਸਕੋਰ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਮੀਦ ਸਹਿਯੋਗ ਦਿੰਦੀ ਹੈ ਜੀ।
ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਇਹ ਔਰਤਾਂ ਜਿਹੜੀਆਂ ਘਰੇਲੂ ਕੰਮ ਕਰਦੀਆਂ ਸੀ, ਆਪਣੇ ਪਤੀ ਦੇ ਆਸਰੇ ਘਰ ਚੱਲਦੇ ਸੀ, ਹੁਣ ਜਦੋਂ ਖੁਦ ਕੰਮ ਕਰਦੇ ਨੇ, ਪੰਜ ਸੱਤ ਸੌ ਹਜ਼ਾਰ ਰੁਪਇਆ ਦਿਹਾੜੀ ਪੈਂਦੀ ਆ, ਤਾਂ ਘਰਾਂ ਦਾ ਵੀ ਫਰਕ ਪੈਂਦਾ, ਹੌਸਲੇ ਵੀ ਵੱਧਦੇ ਨੇ ਇੱਕ ਔਰਤ ਦੇ।
ਹਾਂਜੀ, ਓਬਵੀਅਸਲੀ ਮੈਂ ਵੀ ਇੱਕ ਜੌਬ ਤੇ ਸਵੇਰੇ ਘਰੋਂ ਨਿਕਲਦੀ ਹਾਂ ਆਪਣੇ ਕੰਮ ਤੇ। ਦੇਖੋ, ਕਦ ਕਿ ਔਰਤ ਹਮੇਸ਼ਾ ਇਸ ਚੀਜ਼ ਨੂੰ ਮਹਿਸੂਸ ਕਰਦੀ ਹੈ, ਪੇਕੇ ਘਰ ਹੁੰਦੀ ਹੈ ਤਾਂ ਉਹ ਬਾਪ ਦੇ ਸਿਰ ਤੇ ਹੁੰਦੀ ਹੈ, ਸਹੁਰੇ ਘਰ ਆਉਂਦੀ ਹੈ ਤਾਂ ਆਪਣੇ ਮਾਈਏ ਦੇ ਸਿਰ ਤੇ ਹੋ ਜਾਂਦੀ ਹੈ, ਫਿਰ ਔਲਾਦ ਹੋ ਜਾਂਦੀ ਹੈ। ਉਹਦਾ ਤਾਂ ਸਾਰੀ ਉਮਰ 'ਚ ਕੁਝ ਵੀ ਨਹੀਂ ਹੁੰਦਾ। ਉਹਦਾ ਇਹ ਹੁੰਦਾ ਜੀ ਕਿ ਜਦੋਂ ਉਹ ਇਸ ਤਰ੍ਹਾਂ ਦੇ ਕਿੱਤਿਆਂ ਨਾਲ ਜੁੜਦੀ ਹੈ, ਆਪਣੀ ਆਮਦਨ ਨੂੰ ਆਪਣੇ ਹੱਥਾਂ ਤੇ ਰੱਖ ਕੇ ਦੇਖਦੀ ਹੈ, ਚਾਹੇ ਦੀ ਉਹ ਪੰਜ ਰੁਪਏ ਨੇ, ਦਸ ਰੁਪਏ ਨੇ, ਤੇ ਜਿਹੜਾ ਜਦੋਂ ਉਸ ਆਮਦਨ ਦੇ ਨਾਲ ਉਹ ਕੋਈ ਲੋੜ ਪੂਰੀ ਕਰਦੀ ਹੈ, ਇਸ ਤੋਂ ਵੱਡਾ ਸਕੂਨ ਜ਼ਿੰਦਗੀ ਦਾ ਔਰਤ ਲਈ ਕੋਈ ਨਹੀਂ ਹੁੰਦਾ ਜੀ।
ਤਾਂ ਬਿਲਕੁਲ ਕਿਤੇ ਨਾ ਕਿਤੇ ਉਹ ਔਰਤਾਂ ਜਿਹੜੀਆਂ ਘਰੇਲੂ ਕੰਮ ਕਰਦੀਆਂ ਨੇ, ਆਪਣੇ ਪਤੀ ਆਪਣੇ ਬੱਚਿਆਂ ਦੇ ਸਿਰ ਦੇ ਉੱਪਰ ਕਿਤੇ ਨਾ ਕਿਤੇ ਪਰਿਵਾਰ ਦੇ ਗੁਜ਼ਾਰੇ ਚੱਲਦੇ ਨੇ, ਉਹਨਾਂ ਨੂੰ ਉਮੀਦ ਸੰਸਥਾ ਇੱਕ ਨਵਾਂ ਰਾਹ ਦਿਖਾ ਰਹੀ ਹੈ ਸੰਗਰੂਰ ਦੇ ਵਿੱਚ। ਪਹਿਲਾਂ ਉਹਨਾਂ ਦੇ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਨੇ, ਫਿਰ ਉਹਨਾਂ ਨੂੰ ਲੋਨ ਦਵਾ ਕੇ ਸਬਸਿਡੀ ਦੇ ਉੱਪਰ ਇੱਦਾਂ ਦੇ ਛੋਟੇ ਜਿਹੜੇ ਕਾਰੋਬਾਰ ਨੇ ਉਹ ਕਰਵਾਏ ਜਾਂਦੇ ਨੇ। ਜਿਸ ਤਰੀਕੇ ਨਾਲ ਇਹ ਔਰਤਾਂ ਹੁਣ ਡਿਸਪੋਜ਼ਲ ਪਲੇਟਸ ਬਣਾ ਰਹੀਆਂ ਨੇ ਤੇ ਵਧੀਆ ਜਿਹੜਾ ਰੁਜ਼ਗਾਰ ਆ, ਵਧੀਆ ਪਰਿਵਾਰ ਆ, ਆਪਣੇ ਬੱਚਿਆਂ ਦਾ ਖਰਚਾ ਜਿਹੜਾ ਹੈਗਾ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਇਹਨਾਂ ਔਰਤਾਂ ਦੇ ਵੱਲੋਂ ਚਲਾਇਆ ਜਾ ਰਿਹਾ। Now India Punjabi ਤੁਸੀਂ ਦੇਖ ਰਹੇ ਹੋ, ਮੈਂ ਆ ਪਿੰਡ ਭੀਮਬੜ ਤੋਂ ਜ਼ਿਲ੍ਹਾ ਸੰਗਰੂਰ, ਚਰਨਜੀਤ ਕੌਸ਼ਲ।
ਤੁਹਾਨੂੰ ਸਾਰਿਆਂ ਦਾ ਪਹਿਲੇ ਤੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਮੇਰੇ ਨਾਲ ਇੱਥੇ ਭੀਮੜੀ ਪਿੰਡ 'ਚ ਆਏ ਹੋ। ਇਹ ਸਾਡਾ ਭੈਣਾਂ ਦੀ ਉਮੀਦ ਦਾ ਇੱਕ ਨਵਾਂ ਉਪਰਾਲਾ ਹੈ। ਮੈਂ ਇਹ ਆਪਾਂ ਸ਼ੁਰੂ ਕੀਤਾ ਸੀ, ਇਹ ਸਾਡੀ ਪਾਣੀ ਬਚਾਓ ਭੈਣਾਂ ਦੀ ਉਮੀਦ ਦੀ ਟੀਮ ਦਾ ਨਾਮ ਹੈ। ਆਪਾਂ ਇਹ ਸ਼ੁਰੂ ਕੀਤਾ ਸੀ ਕੋਈ ਚਾਰ ਪੰਜ ਮਹੀਨੇ ਪਹਿਲਾਂ, ਪਰ ਆਪਾਂ ਦਿਖਾ ਰਹੇ ਤੁਹਾਨੂੰ ਅੱਜ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਆਪਾਂ ਦੇਖਣਾ ਚਾਹੁੰਦੇ ਸੀ ਕਿ ਇਹ ਕੰਮ ਕਿਵੇਂ ਸਿਰੇ ਚੜੂਗਾ, ਨਹੀਂ ਚੜੂਗਾ। ਇਹ ਸਾਡੇ ਭੈਣਾਂ ਦੀ ਉਮੀਦ ਪਾਣੀ ਬਚਾਓ ਜੋ ਸਾਡਾ ਗਰੁੱਪ ਹੈ, ਇਹਦੇ ਵਿੱਚ ਛੇ ਮੈਂਬਰ ਆ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹ ਡਿਸਪੋਜ਼ੇਬਲ ਪਲੇਟ ਬਣਾ ਰਹੇ ਆ। ਇਹ ਮਸ਼ੀਨ ਆਪਾਂ ਅੰਬਾਲਾ ਤੋਂ ਲੈ ਕੇ ਆਏ ਸੀਗੇ ਐਂਡ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ।
ਯੈਸ।
ਇਹਨਾਂ ਦੀ ਆਪਾਂ ਮਾਰਕੀਟਿੰਗ ਦੇ ਵਿੱਚ ਇਹਨਾਂ ਦੀ ਪੂਰੀ ਮਦਦ ਕਰ ਰਹੇ ਹਾਂ। ਆਲਸੋ ਇਹਨਾਂ ਨੂੰ ਜੋ ਲੋਨ ਦਿਲਾ ਕੇ ਇਹ ਕੰਮ ਸ਼ੁਰੂ ਕੀਤਾ ਹੈ, ਇਹਦੇ ਵਾਸਤੇ ਵੀ ਆਪਾਂ ਇਹਨਾਂ ਦੀ ਪੂਰੀ ਮਦਦ ਕੀਤੀ ਹੈ। ਔਰ ਇਹ ਟਰਾਇਲ ਪੀਰੀਅਡ ਦੇ ਵਿੱਚ, ਕਿਉਂਕਿ ਸੀਜ਼ਨ ਤਾਂ ਹੁਣ ਸ਼ੁਰੂ ਹੋ ਰਿਹਾ, ਇਹ ਟਰਾਇਲ ਪੀਰੀਅਡ ਦੇ ਵਿੱਚ ਇਹਨਾਂ ਨੇ ਪੈਂਹਠ ਹਜ਼ਾਰ ਦੀ ਕਮਾਈ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਆਪਣੀ ਈ ਐਮ I ਵੀ ਪੇ ਕੀਤੀ ਹੈ ਔਰ ਖਰਚਾ ਸਾਰਾ ਨਿਕਾਲ ਕੇ ਲਗਭਗ ਪੰਜਾਹ ਹਜ਼ਾਰ ਤੇ ਥੋੜ੍ਹਾ ਜਿਹਾ ਕਮ ਇਹਨਾਂ ਨੂੰ ਪਿਛਲੇ ਪੰਜ ਮਹੀਨੇ 'ਚ ਇਹਨਾਂ ਨੂੰ ਆਮਦਨੀ ਮਿਲੀ ਆ। ਔਰ ਸਾਨੂੰ ਹੁਣ ਅਹਿਸਾਸ ਹੋ ਰਿਹਾ ਕਿ ਹੁਣ ਜਦ ਸੀਜ਼ਨ ਸ਼ੁਰੂ ਹੋਊਗਾ ਤੇ ਇਹਨਾਂ ਦੀ ਇੱਕ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਕਮਾਈ ਅਗਲੇ ਛੇ ਮਹੀਨੇ ਸਾਨੂੰ ਉਮੀਦ ਹੈ। ਔਰ ਇਹਨਾਂ ਨੂੰ ਦੇਖ ਕੇ ਹੁਣ ਆਪਾਂ ਤਿੰਨ ਹੋਰ ਐਸੇ ਮਸ਼ੀਨਾਂ ਸੰਗਰੂਰ ਦੇ ਵਿੱਚ ਲਗਾਉਣ ਦਾ ਉਪਰਾਲਾ ਚੱਕਿਆ ਵਾ। ਇਸ ਕਰਕੇ ਮੈਂ ਤੁਹਾਨੂੰ ਇੱਥੇ ਬੁਲਾਇਆ ਸੀ। ਤੁਸੀਂ ਲੋਕਾਂ ਨੇ ਹਮੇਸ਼ਾ ਉਮੀਦ ਸੰਸਥਾ ਨੂੰ ਸਹਿਯੋਗ ਦਿੱਤਾ, ਹਮੇਸ਼ਾ ਸਾਡੀ ਕਹਾਣੀਆਂ ਨੂੰ, ਸਾਡੀ ਉਪਰਾਲਿਆਂ ਨੂੰ ਉਠਾਇਆ ਹੈ, ਤੇ ਇਸ ਕਰਕੇ ਮੈਂ ਤੁਹਾਨੂੰ ਇੱਥੇ ਲੈ ਕੇ ਆਉਣਾ ਚਾਹੁੰਦਾ ਸੀ, ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਕੁੜੀਆਂ ਨਾਲ ਵੀ ਗੱਲ ਕਰੋਗੇ ਔਰ ਇਹਨਾਂ ਦੇ ਵਿਚਾਰ ਸੁਣ ਕੇ ਇਹਨਾਂ ਨੂੰ ਅ, ਅ, ਉ- ਅ, ਉਠਾਓਗੇ ਇਹ ਗੱਲ, ਕਿਉਂਕਿ ਇਹਨਾਂ ਨੂੰ ਦੇਖ ਕੇ, ਤੁਹਾਡੀ ਰੀਲਾਂ ਨੂੰ ਦੇਖ ਕੇ ਮੈਨੂੰ ਉਮੀਦ ਹੈ ਕਿ ਹੋਰ ਵੀ ਲੋਕ ਅ, ਉਮੀਦ ਦੇ ਨਾਲ ਜੁੜ ਕੇ ਇਹ ਉਪਰਾਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।